ਕੀ bibi rajni ਦੇ ਨਾਂ ਤੇ ਬਣ ਰਹੀਆਂ ਫਿਲਮਾਂ ਜਾਂ ਪਹਿਲਾਂ ਬਣੀਆਂ ਫਿਲਮਾਂ ਸਿੱਖ ਵਿਰੋਧੀ ਨੇ? ਕੀ ਇਹ ਫਿਲਮਾਂ ਜਿਹੜੀਆਂ ਨੇ ਸਿੱਖ ਧਰਮ ਦੇ ਵਿੱਚ ਇੱਕ ਵੱਡਾ ਖਲਾਅ ਪੈਦਾ ਕਰਨ ਲਈ ਕੀਤੀਆਂ ਜਾ ਰਹੀਆਂ ਨੇ? ਕੀ ਇਹ ਫਿਲਮਾਂ sikh itihas ਨੂੰ ਤੋੜ ਮਰੋੜ ਕੇ ਕੁਝ ਲੋਕ ਆਪਣਾ ਦਾਅਵਾ ਮਜ਼ਬੂਤ ਕਰਨ ਲਈ ਬਣਾ ਰਹੇ ਨੇ? ਮੈਂ ਆਪਣੇ ਸਾਰੇ ਸੱਜਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਾਹਲੇ ਨਾ ਪਿਓ ਕਮੈਂਟ ਦੇਣ 'ਚ। ਇਹ ਨਾ ਹੋਵੇ ਕਿ ਕਈਆਂ ਦੀ ਵਿਚਾਰਧਾਰਾ ਜੁੜੀ ਕਿਸੇ ਤਰ੍ਹਾਂ ਹੁੰਦੀ, ਮੈਂ ਦਵਾ ਦਵ ਕਮੈਂਟ ਪਾ ਦੇਵਾਂ। ਪਰ ਮੈਂ ਬੇਨਤੀ ਕਰਦਾ ਕਿ ਕਮੈਂਟ ਜ਼ਰੂਰ ਬੇਸ਼ੱਕ ਪਾ ਦੇਣਾ, ਪਰ ਵੀਡੀਓ ਸੁਣ ਕੇ ਪਾਉਣਾ ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ, ਤਾਂ ਕਿ ਇੱਕ ਬਹੁਤ ਗੰਭੀਰ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਹਾਂ ਕਿ bibi rajni ਦੇ ਨਾਂ ਤੇ ਬਣ ਰਹੀਆਂ ਫਿਲਮਾਂ sikh itihas ਨੂੰ ਖੋਖਲਾ ਤਾਂ ਨਹੀਂ ਕਰ ਰਹੀਆਂ। ਹੁਣ ਬਹੁਤ ਸਾਰੇ ਸੱਜਣ ਕਹਿਣਗੇ ਕਿ sikh itihas ਨਾਲ ਤੇ ਬੜੀ ਵਧੀਆ ਗੱਲ ਆ, ਚੰਗੀ ਗੱਲ ਹੈ ਕਿ bibi rajni ਤੇ ਫਿਲਮ ਬਣੀ ਹੈ, ਸਿੱਖਾਂ ਦੀ ਇਹ 'ਚ ਸ਼ੋਭਾ ਬਣਦੀ ਆ, ਸਤਿਕਾਰ ਬਣਦਾ। ਪਰ ਜੇਕਰ ਫਿਲਮ ਤਦ ਬਣਾਉਂਦੇ ਕਿ ਜਦੋਂ ਸੱਚਖੰਡ ਦਰਬਾਰ ਸਾਹਿਬ ਦਾ ਪਵਿੱਤਰ ਸਰੋਵਰ ਬਣ ਚੁੱਕਾ ਸੀ, ਗੁਰੂ ਰਾਮਦਾਸ ਸਾਹਿਬ ਜੀ ਨੇ ਬਣਾ ਦਿੱਤਾ ਸੀ, ਫਿਰ ਇਹ ਫਿਲਮ ਜਿਹੜੀ ਸੀ ਉਹਨੂੰ ਪੇਸ਼ ਕਰਦੇ ਕਿ ਹਾਂ ਉਸ ਸਰੋਵਰ 'ਚ ਇਸ਼ਨਾਨ ਕੀਤਾ, ਤਾਂ ਫਿਰ ਇਹ ਸਿੱਖ ਪੱਖੀ ਫਿਲਮ ਮੰਨੀ ਜਾ ਸਕਦੀ ਸੀ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਨੂੰ। ਲੇਕਿਨ ਫਿਲਮ ਕੀ ਬਣਾਈ ਜਾ ਰਹੀ ਹੈ ਕਿ ਸਰੋਵਰ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਪਵਿੱਤਰ ਸਰੋਵਰ ਬਣਨ ਤੋਂ ਪਹਿਲਾਂ ਜਿਹੜਾ ਰਜਨੀ ਨੂੰ ਪੇਸ਼ ਕੀਤਾ ਜਾ ਰਿਹਾ ਕਿ ਉਸਨੇ ਕੋਈ ਖੋਜ ਕੀਤੀ ਆ ਤੇ ਉਹਨੇ ਪਹਿਲਾਂ ਉਹਨੂੰ ਤੇ ਉਹਦੇ ਘਰ ਵਾਲੇ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਸਾਹਿਬ ਜੀ ਨੂੰ ਪਤਾ ਲੱਗਾ। ਕੀ ਇਸ ਗੱਲ ਵੱਲ ਇਸ਼ਾਰਾ ਨਹੀਂ ਕਰਦੀ ਇਹ ਫਿਲਮ? ਕੀ ਇਹ ਫਿਲਮ ਇਹ ਬਹੁਤ ਵੱਡਾ ਇੱਕ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਨਹੀਂ ਕਰ ਰਹੀ ਸਿੱਖ ਧਰਮ ਦੇ ਵਿੱਚ? ਮੈਂ ਪਹਿਲਾਂ ਵੀ ਇੱਥੇ ਇੱਕ ਵੀਡੀਓ ਬਣਾਈ ਸੀ ਕਿ ਕੀ ਰਜਨੀ ਦੇ ਪਿਤਾ ਨੇ ਦੁਸ਼ਾਲੇ ਖੋਹੇ ਸਨ। ਉਹਦੇ 'ਚ ਮੈਂ ਸਾਰੀ ਹੀ ਡੇਟ ਬਾਉਂਡ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਹਜ਼ਾਰਾਂ ਲੱਖਾਂ ਲੋਕਾਂ ਨੇ ਪਸੰਦ ਕੀਤਾ ਤੇ ਬਹੁਤ ਵਧੀਆ ਲੋਕਾਂ ਨੇ ਕਮੈਂਟ ਦਿੱਤੇ ਕਿ ਹਾਂ ਵਾਕਈ ਇਹ ਇਤਿਹਾਸ ਦਾ ਪੱਖ ਜਾਣਨ ਵਾਲੀ ਆ। ਜਿਹੜੇ ਮੇਰੇ ਵੀਰਾਂ ਨੇ ਉਹ ਵੀਡੀਓ ਨਹੀਂ ਵੇਖੀ, ਉਹ ਵੀਡੀਓ ਜ਼ਰੂਰ ਗੂਗਲ ਤੇ ਸਰਚ ਕਰਕੇ ਵੇਖ ਲੈਣ ਜਾਂ ਮੇਰੇ ਚੈਨਲ ਦੇ ਉੱਪਰ ਜਾਂ ਫੇਸਬੁੱਕ ਪੇਜ ਤੇ ਵੇਖ ਲੈਣ ਕਿ ਰਜਨੀ ਦੇ ਪਿਤਾ ਨੇ ਸਿੱਖਾਂ ਤੋਂ ਦੁਸ਼ਾਲੇ ਖੋਹੇ ਸਨ। ਬਸ ਇੰਨਾ ਹੈਡਿੰਗ ਭਰ ਲੈਣ ਤੇ ਵੀਡੀਓ ਉਹਨਾਂ ਨੂੰ ਮਿਲ ਜਾਵੇਗੀ ਤੇ ਫਿਰ ਉਹਨਾਂ ਨੂੰ ਸਾਰੀ ਡੇਟ ਬਾਉਂਡ ਜਿਹੜੀ ਹੈ ਨਿਕਲ ਜਾਵੇਗੀ ਗੱਲ। ਹੁਣ ਰਜਨੀ ਜਿਹੜੀ ਆ ਕਰੈਕਟਰ ਪੇਸ਼ ਕੀਤਾ ਜਾਂਦਾ ਆ, ਉਸ ਸਮੇਂ ਤੱਕ ਤਾਂ ਮਿਰਜ਼ਾ ਬੇਗ ਦਾ ਉੱਥੇ ਸ਼ਾਸਨ ਸੀ, ਅਕਬਰ ਦਾ ਇੰਡੀਆ ਦੇ ਵਿੱਚ ਰਾਜ ਸੀ, ਲਾਹੌਰ ਜਿਹੜਾ ਸੀ ਉਹ ਤੁਹਾਨੂੰ ਪਤਾ ਹੈ ਕਿ ਪੱਟੀ ਜਿਹੜੀ ਲਾਹੌਰ ਦੇ ਨਾਲ ਅਟੈਚ ਸੀ। ਤੇ ਗੁਰੂ ਰਾਮਦਾਸ ਸਾਹਿਬ ਜੀ ਨੇ 1574 ਦੇ ਵਿੱਚ, 1574 ਦੇ ਵਿੱਚ ਤਾਂ ਇੱਥੇ ਆਪਣਾ ਘਰ ਬਣਾ ਲਿਆ ਸੀ, ਜਿਨ੍ਹਾਂ ਨੂੰ ਗੁਰੂ ਕੇ ਮਹਿਲ ਬੋਲਦੇ ਨੇ। ਤੇ 1577 ਦੇ ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਸੰਤੋਖਸਰ ਸਰੋਵਰਾਂ ਦੀ ਖੁਦਵਾਈ ਸ਼ੁਰੂ ਕਰਾਈ ਸੀ ਤੇ ਸਭ ਤੋਂ ਪਹਿਲਾਂ ਸੰਤੋਖਸਰ ਦੀ ਖੁਦਾਈ ਸ਼ੁਰੂ ਕਰਵਾਈ, ਜੋ ਇਤਿਹਾਸ ਦੇ ਪੱਖ ਜਿਹੜੇ ਨੇ ਬੋਲਦੇ ਨੇ।
ਫਿਰ ਰਜਨੀ ਪਹਿਲਾਂ ਕਿੱਦਾਂ ਅੰਮ੍ਰਿਤ ਸਰੋਵਰ ਦੀ ਖੋਜ ਦੀ ਗੱਲ ਕਰਦੀ ਆ? ਫਿਰ ਇਹਦੇ ਨਾਲ ਸਾਨੂੰ ਕੁਝ ਸੋਚਣਾ ਪਵੇਗਾ। ਇਹ ਇੱਕ ਬੜਾ ਵੱਡਾ ਕਿਹੜਾ ਵਾ ਹੋ ਸਕਦਾ ਸਾਜ਼ਿਸ਼ ਦਾ ਹਿੱਸਾ ਹੋਵੇ ਕਿ ਸਿੱਖ ਹੀ ਫਿਲਮਾਂ ਬਣਾ ਰਹੇ ਨੇ, ਤੇ ਕੀ ਸ਼੍ਰੋਮਣੀ ਕਮੇਟੀ ਨੂੰ ਇਹੋ ਜਿਹੀਆਂ ਫਿਲਮਾਂ ਬਣਾਉਣ ਦੀ ਇਜਾਜ਼ਤ ਦੇਣੀ ਚਾਹੀਦੀ ਆ? ਕੀ ਇਹ ਗੁਰੂ ਰਾਮਦਾਸ ਸਾਹਿਬ ਜੀ ਤੋਂ ਪਹਿਲਾਂ ਨਹੀਂ ਦਾਅਵਾ ਕੀਤਾ ਜਾ ਰਿਹਾ ਕਿ ਰਜਨੀ ਨੇ ਜਿਹੜਾ ਸੀ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਖੋਜ ਲਈ ਸੀ ਤੇ ਗੁਰੂ ਰਾਮਦਾਸ ਸਾਹਿਬ ਬਾਅਦ ਦੇ ਵਿੱਚ ਗੱਲ ਹੁੰਦੀ? ਮੈਨੂੰ ਤਾਂ ਇੰਜ ਜੇ ਲੱਗਿਆ। ਬਾਕੀ ਤੁਹਾਡੇ ਵਿਚਾਰ ਕੁਝ ਵੱਖਰੇ ਹੋ ਸਕਦੇ ਨੇ, ਪਰ ਵਿਚਾਰ ਆਪਣੇ ਤੁਸੀਂ ਇਤਿਹਾਸਕ ਪੱਖ ਤੋਂ, ਇਤਿਹਾਸਕ ਦਲੀਲ ਦੇ ਨਾਲ ਦੇਣਾ। ਮੈਂ ਦੁਬਾਰਾ ਗੱਲ ਕਰਨੀ ਚਾਹੁੰਦਾ, ਜੇ ਇਹ ਫਿਲਮ ਬਣਾਉਣੀ ਵੀ ਕਿਸੇ ਨੇ ਪਹਿਲਾਂ ਬਣੀ ਜਾਂ ਹੁਣ ਬਣਾਉਣੀ ਸੀ, ਉਹ ਤਦ ਬਣਦੀ ਕਿ ਜਦੋਂ ਗੁਰੂ ਰਾਮਦਾਸ ਸਾਹਿਬ ਜੀ ਦਾ ਸਰੋਵਰ ਬਣ ਚੁੱਕਾ ਸੀ, ਉਹਦੇ ਵਿੱਚ ਕੋਈ ਆ ਕੇ ਇਸ਼ਨਾਨ ਕਰਦਾ ਤਾਂ ਫਿਰ ਗੁਰੂ ਜਾਂ ਸਿੱਖ ਪੱਖੀ ਫਿਲਮ ਮੰਨੀ ਜਾ ਸਕਦੀ ਸੀ। ਜਿਹੜੇ ਤਾਂ ਤੁਹਾਡੇ ਵਰਗੇ ਸੂਝਵਾਨ ਵੀਰ ਨੇ, ਇੰਨੀ ਕੁ ਗੱਲ ਨੂੰ ਬੜੇ ਡੂੰਘਾਈ 'ਚ ਲੈਣਗੇ ਤਾਂ ਉਹ ਸਾਰੇ ਅਰਥ ਹੀ ਸਮਝ ਜਾਂਦੇ ਨੇ ਕਿ ਪਹਿਲਾਂ ਫਿਰ ਇਹਦਾ ਮਤਲਬ ਹੈ ਕਿ ਰਜਨੀ ਨੇ ਖੋਜ ਕੀਤੀ ਤੇ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਗੁਰੂ ਰਾਮਦਾਸ ਸਾਹਿਬ ਜੀ ਨੇ ਬਾਅਦ 'ਚ ਬਣਾਇਆ। ਫਿਰ ਇਹ ਸਵਾਲ ਬਹੁਤ ਤਿੱਖੇ ਨੇ, ਇਹ ਸਾਡੇ ਇਤਿਹਾਸ ਦੇ ਵਿੱਚ ਇੱਕ ਵੱਡੀ ਸਾਜ਼ਿਸ਼ ਹੋ ਸਕਦੀ ਆ। ਤੁਸੀਂ ਸਭ ਜਾਣਦੇ ਹੋ ਕਿ ਗੁਰੂ ਅਮਰਦਾਸ ਸਾਹਿਬ ਜੀ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਉੱਥੇ ਜਾ ਕੇ ਸਰੋਵਰ ਗੁਰੂ ਰਾਮਦਾਸ ਸਾਹਿਬ ਜੀ ਨੂੰ, ਮਤਲਬ ਜਦੋਂ ਗੁਰਤਾ ਗੱਦੀ ਤੇ ਸਨ ਗੁਰੂ ਅਮਰਦਾਸ ਸਾਹਿਬ ਜੀ, ਉਹਨਾਂ ਨੇ ਹੁਕਮ ਕੀਤਾ ਸੀ ਕਿ ਉੱਥੇ ਜਾ ਕੇ ਜਾਂ ਇਸ ਸਥਾਨ ਤੇ ਇੱਕ ਨਗਰ ਵਸਾਉਣਾ। ਬਹੁਤ ਸਾਰੇ ਲੋਕਾਂ ਨੂੰ ਪਤਾ ਕਿ ਲਾਗੇ ਉਹਨਾਂ ਪਿੰਡਾਂ 'ਚ ਵਡਾਲੀ ਜਿਹੜੀ ਸੀ, ਨੱਤਾਂ ਦੀ ਵਡਾਲੀ, ਨੱਤਾਂ ਦੀ ਵਡਾਲੀ ਸੀ, ਲਾਗੇ ਹੀ ਬਾਸਰਕੇ ਪਿੰਡ ਸੀ, ਨੀਵੇਂ ਤੁੰਗ ਪੈ ਜਾਂਦੇ ਸੀ, ਲਾਗੇ ਆਪਾਂ ਕਹਿ ਸਕਦੇ ਹਾਂ ਕਿ ਸੁਲਤਾਨ ਵਿੰਡ ਪੈ ਜਾਂਦਾ ਸੀ, ਮਕਬੂਲਪੁਰਾ ਪੈ ਜਾਂਦਾ ਸੀ। ਕਿੰਨੇ ਪਿੰਡ ਸਨ, ਕਿਸੇ ਪਿੰਡ ਵਾਲੇ ਨੂੰ ਨਹੀਂ ਸੀ ਪਤਾ ਕਿ ਇੱਥੇ ਇਵੇਂ ਦਾ ਕੁਝ ਹੈਗਾ ਪਹਿਲਾਂ। ਰਜਨੀ ਨੂੰ ਐਡੀ ਤਰਨ ਤਾਰਨ ਤੋਂ ਕਹਿ ਕੇ ਜੋੜਿਆ ਜਾਂਦਾ ਆ। ਦੂਸਰਾ, ਉੱਥੇ ਤੁਸੀਂ ਸਭ ਜਾਣਦੇ ਹੋ ਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਮਾਂ ਸੀ ਤੇ ਯਾਨੀ ਕਿ ਆਪਾਂ ਮੰਨੀਏ ਕਿ 1618-19 ਦੇ ਕਰੀਬ ਦੀ ਗੱਲ ਕਰੀਏ ਤੇ ਉੱਥੇ ਮਿਰਜ਼ਾ ਬੇਗ ਦਾ ਰਾਜ ਸੀ, ਯਾਨੀ ਕਿ ਮਿਰਜ਼ਾ ਬੇਗ ਕਾਬਜ ਸੀ। ਤੇ ਫਿਰ ਇਹ ਰਜਨੀ ਦਾ ਪਰਿਵਾਰ ਕਿੱਥੋਂ ਆ ਗਿਆ ਤੇ ਕਿੱਥੇ ਚਲ ਗਿਆ? ਉਸ ਡੇਟ ਦੇ ਮੁਤਾਬਕ ਜੇ ਆਪਾਂ 20 ਕੁ ਸਾਲ ਪਿੱਛੇ ਚਲ ਜਾਂਦੇ ਆ ਤਾਂ ਫਿਰ ਸਾਨੂੰ ਬਹੁਤ ਸਾਰੇ ਸਵਾਲ ਆਪਣੇ ਆਪ ਪੈਦਾ ਹੁੰਦੇ ਨੇ ਜੋ ਬੜੇ ਇਤਿਹਾਸਕ ਪੱਖ ਤੋਂ ਜ਼ਰੂਰੀ ਨੇ। ਮੇਰੇ ਵਿਚਾਰ ਗਲਤ ਵੀ ਹੋ ਸਕਦੇ ਨੇ, ਤੁਹਾਡੇ ਵਿਚਾਰ ਸਹੀ ਵੀ ਹੋ ਸਕਦੇ ਨੇ, ਜਾਂ ਮੇਰੇ ਸਵਾਲ ਵੀ ਕੁਝ ਸਹੀ ਹੋ ਸਕਦੇ ਨੇ। ਆਪਾਂ ਸਿਰਫ ਸਵਾਲ ਕੀਤੇ ਨੇ, ਆਪਾਂ ਕੋਈ ਡਿਸੀਜਨ ਨਹੀਂ ਦੇ ਰਹੇ। ਮੈਂ ਸਮਝਦਾ ਕਿ ਇਹ ਵਿਸ਼ੇ ਦਾ ਬਹੁਤ ਗੰਭੀਰ ਹੈ ਸਰ, ਸਾਡੇ ਸਾਰੇ ਸਿੱਖਾਂ ਨੂੰ ਇਹਦੇ ਪ੍ਰਤੀ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ, ਤੇ ਮੇਰਾ ਸਿਰਫ ਮਕਸਦ ਇਹ ਸੀ ਕਿ ਇਹਨਾਂ ਸਵਾਲਾਂ ਦੀ ਤਹਿ ਤੱਕ ਜਾ ਕੇ ਫਿਰ ਕੋਈ ਫਿਲਮ ਐਵੇਂ ਦੀ ਬਣਾਉਣੀ ਚਾਹੀਦੀ ਆ। ਇੰਜ ਸਾਡੇ ਸਿੱਖਾਂ ਦਾ ਐਡਾ ਮਹਾਨ ਸਥਾਨ, ਸਾਡੇ ਗੁਰੂ ਸਾਹਿਬਾਨ ਦੀ ਏਡੀ ਵੱਡੀ ਸੋਚ, ਇੰਨੀ ਵੱਡੀ ਦੇਣ, ਉੱਤੇ ਕਈ ਤਰ੍ਹਾਂ ਦੇ ਸਵਾਲ ਤੇ ਨਹੀਂ ਕਿਤੇ ਫਿਲਮ ਖੜੇ ਕਰਨਾ ਚਾਹੁੰਦੀ। ਜਿਹੜੇ ਇਤਿਹਾਸਕਾਰ ਵੀਰ ਨੇ, ਉਹਨਾਂ ਨੂੰ ਇਹਨਾਂ ਗੱਲਾਂ ਦੀ ਬਹੁਤ ਜ਼ਿਆਦਾ ਪਰਖ ਹੁੰਦੀ ਆ, ਤੇ ਤੁਸੀਂ ਆਪਣੀ ਸੋਚ ਵਿਚਾਰ ਮੁਤਾਬਕ ਹੀ ਕਮੈਂਟ ਦੇਣਾ ਜਾਂ ਵਿਚਾਰ ਦੇਣਾ, ਤਾਂ ਕਿ ਅਸੀਂ ਇਹਦੀ ਹੋਰ ਡੂੰਘਾਈ ਦੇ ਨਾਲ ਖੋਜ ਕਰ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।